ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ ਜਿਹੜੇ ਕਿ ਆਪਣੀ ਵੀਡੀਓ ਦੇਖ ਰਹੇ ਆ। ਅੱਜ ਦੀ ਵੀਡੀਓ ਵਿੱਚ ਕਿਸਾਨ ਵੀਰੋ ਤੁਹਾਨੂੰ ਟੋਟਲ 6 ਨਗ ਦਿਖਾਵਾਂਗੇ, ਜਿਹੜੇ ਕਿ ਪਿੰਡ ਮੱਲੀਆਂ ਖੁਰਦ ਦੇ ਵਿੱਚ ਸੇਲ ਵਾਸਤੇ ਹਨ। ਕੁਆਲਿਟੀ ਤੁਹਾਡੀ ਅੱਖਾਂ ਦੇ ਸਾਹਮਣੇ ਆ ਵੀਰੋ, ਬਹੁਤ ਸੋਹਣੀ। ਪਿੰਡ ਦਾ ਨਾਂ ਹੈਗਾ ਮੱਲੀਆਂ ਖੁਰਦ, ਜ਼ਿਲ੍ਹਾ ਜਲੰਧਰ, ਜਿਹੜਾ ਕਿ ਨਕੋਦਰ ਤੋਂ ਕਪੂਰਥਲਾ ਰੋਡ ਦੇ ਵਿਚਕਾਰ ਆ। ਤੇ ਮੋਬਾਈਲ ਨੰਬਰ ਉੱਤੇ ਸਕਰੀਨ ਤੇ ਆ ਰਿਹਾ ਆ, ਜੇ ਕੋਈ ਬਾਈ ਇਹਨਾਂ ਐਨੀਮਲਾਂ ਨੂੰ ਲੈਣਾ ਚਾਹੁੰਦਾ ਆ, ਕਾਲ ਕਰ ਸਕਦਾ ਆ। ਕੁਆਲਿਟੀ ਬਹੁਤ ਸੋਹਣੀ ਆ ਵੱਛੀਆਂ ਦੀ ਤੇ ਸਾਰੀਆਂ ਵੱਛੀਆਂ ਦੰਦੋਂ ਖੀਰੀਆਂ ਆ, ਚਾਰ ਚਾਰ ਥਣ ਆ। 10 ਮਹੀਨਿਆਂ ਤੋਂ ਲੈ ਕੇ ਸਾਲ ਦੇ ਵਿੱਚ ਵਿੱਚ ਇਹਨਾਂ ਦੀ ਉਮਰ ਆ। ਬਰੀਡ ਤੁਹਾਡੀਆਂ ਅੱਖਾਂ ਸਾਹਮਣੇ ਆ, ਜਿਹਨੂੰ ਕਵਾਂਗੇ ਸਿਰਾ ਚੀਜ਼ਾਂ ਨੇ। ਤੇ ਜਿਹੜੇ ਬਾਈ ਚੈਨਲ ਤੇ ਪਹਿਲੀ ਵਾਰ ਆਏ ਆ, ਉਹਨਾਂ ਨੂੰ ਬੇਨਤੀ ਕਰਦੇ ਆ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੇ ਤੁਸੀਂ ਫੇਸਬੁੱਕ ਤੇ ਸਾਡੀ ਵੀਡੀਓ ਦੇਖ ਰਹੇ ਆ ਤਾਂ ਸਾਡੇ ਚੈਨਲ ਨੂੰ ਫੋਲੋ ਕਰ ਲਿਓ, ਕਿਉਂਕਿ ਇਦਾਂ ਦੇ ਬਹੁਤ ਸਾਰੇ ਐਨੀਮਲਾਂ ਦੀ ਵੀਡੀਓ ਲਗਾਤਾਰ ਹੁਣ ਆਉਂਦੀ ਰਹਿਣਗੀਆਂ। ਦੇਖਿਓ ਕੁਆਲਿਟੀ। ਵਾਈਟ ਫੇਸ ਜਿਹੜੀਆਂ ਵੱਛੀਆਂ ਦੀ ਜ਼ਿਆਦਾ ਡਿਮਾਂਡ ਰਹਿੰਦੀ ਆ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਉਹ ਵੀ ਦੋ ਦਿਖਾਈਆਂ ਗਈਆਂ। ਇੱਕ ਪੰਜਾਬ ਵਾਲੀ ਜਰਸੀ, ਬਹੁਤ ਸੋਹਣੀ ਜਰਸੀ ਹੀਫਰ ਆ, ਦੰਦੋਂ ਖੀਰੀ ਆ ਹਾਲੇ। ਤੇ ਇੱਕ ਐਰਸ਼ਾਇਰ ਬਰੀਡ ਚ ਪੈਂਦੀ ਹੀਫਰ ਦਿਖਾਵਾਂਗੇ। ਥਣ ਹਵਾਨਾ ਬਹੁਤ ਸੋਹਣਾ ਵੱਛੀ ਨੂੰ ਲੱਗਾ। ਧੰਨਵਾਦ ਤੁਹਾਡੇ ਸਾਰੇ ਵੀਰਾਂ ਦਾ ਵੀਡੀਓ ਨੂੰ ਪੂਰਾ ਦੇਖਣ ਲਈ। ਅੱਜ ਦੀ ਵੀਡੀਓ ਵਿੱਚ ਆਪਣੇ ਛੇ ਨਗ ਸੇਲ ਸਨ। ਧੰਨਵਾਦ।